ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਗਾਜਰ ਦੇ ਪਰੌਂਠੇ ਬਣਾਵਾਂਗੇ। ਆਲੂ ਦੇ, ਗੋਭੀ ਦੇ, ਮੂਲੀਆਂ ਦੇ, ਉਹ ਤਾਂ ਸਭ ਨੇ ਖਾਧੇ ਹੀ ਹੋਣਗੇ। ਅੱਜ ਆਪਾਂ ਗਾਜਰ ਦੇ ਬਣਾਉਂਦੇ ਹਾਂ ਤੇ ਦਿਖਾਉਂਦੇ ਹਾਂ ਮੈਂ ਤੁਹਾਨੂੰ। ਪਹਿਲਾਂ ਮੈਂ ਗਾਜਰ ਕੱਦੂਕਸ ਕਰ ਲਈ। ਦੇਖੋ ਜੀ, ਇਹ ਮੈਂ ਗਾਜਰ ਕੱਦੂਕਸ ਕਰ ਲਈ ਤੇ ਆਪਾਂ ਗੈਸ ਔਨ ਕਰਾਂਗੇ ਤੇ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਤੇਲ ਪਾਵਾਂਗੀ। ਥੋੜ੍ਹਾ ਜਿਹਾ ਬਿਲਕੁਲ ਪਾਉਣਾ ਆਪਾਂ ਨੇ, ਜ਼ਿਆਦਾ ਨਹੀਂ ਪਾਉਣਾ, ਠੀਕ ਹੈ। ਤੇ ਗਾਜਰ ਨੂੰ ਜ਼ਰਾ ਗਰਮ ਹੋ ਜਾਵੇ ਤੇ ਗਾਜਰ ਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ, ਜਿੰਨੀ ਦੇਰ ਇਹਦਾ ਪਾਣੀ ਬਿਲਕੁਲ ਡਰਾਈ ਹੋ ਜਾਵੇ, ਠੀਕ ਹੈ। ਆਪਾਂ ਇਹਨੂੰ ਉੱਪਰ ਰੱਖਦੇ ਹਾਂ ਤੇ ਇੰਨੀ ਦੇਰ 'ਚ ਮੈਂ ਆਟਾ ਤਿਆਰ ਕਰਦੀ ਹਾਂ। ਇਹ ਆਟਾ ਆਪਾਂ ਨੇ, ਮੈਂ ਨਾਰਮਲੀ ਆਟਾ ਗੁੰਨਣਾ ਹੈ, ਇਹਦੇ ਵਿੱਚ ਬਿਲਕੁਲ ਘਿਓ ਜਾਂ ਨਮਕ ਕੁਛ ਨਹੀਂ ਪਾਉਣਾ, ਠੀਕ ਹੈ। ਤੁਸੀਂ ਜੇ ਚਾਹੋ ਤਾਂ ਪਾ ਸਕਦੇ ਹੋ, ਪਰ ਮੈਂ ਥੋੜ੍ਹਾ ਜਿਹਾ ਘਿਓ ਅਵਾਇਡ ਕਰਦੀ ਹਾਂ, ਤਾਂ ਇਸ ਲਈ ਸੌਫਟ ਆਟਾ ਗੁੰਨਣਾ, ਜਿਵੇਂ ਆਪਾਂ ਆਮ ਬਣਾਉਂਦੇ ਹਾਂ ਫੁਲਕਾ ਜਾਂ ਪਰੌਂਠੇ ਦਾ। ਇਹ ਦੇਖੋ ਜੀ, ਇਹ ਨਾਲ ਨਾਲ ਆਪਾਂ ਇਹਨੂੰ ਥੋੜ੍ਹਾ ਹਿਲਾਉਂਦੇ ਜਾਵਾਂਗੇ ਤਾਂ ਕਿ ਇਹ ਜਲ ਨਾ ਜਾਣ ਥੱਲੇ ਨੀਚੇ ਤੋਂ। ਤੇ ਤੇਜ਼ ਅੱਗ ਤੇ ਹੀ ਆਪਾਂ ਨੇ ਇਹ ਰੋਸਟ ਕਰਨੀ ਹੈ ਗਾਜਰਾਂ। ਇਹ ਆਪਾਂ ਇਹਨੂੰ ਚੰਗੀ ਤਰ੍ਹਾਂ ਮਲ ਕੇ ਆਟਾ ਤੇ ਥੋੜ੍ਹੀ ਦੇਰ ਇਹਨੂੰ ਆਪਾਂ ਢੱਕ ਕੇ ਰੱਖ ਦਿਆਂਗੇ। 10-15 ਮਿੰਟ ਬਾਅਦ ਇਹਨੂੰ ਫਿਰ ਗੋ ਲਵਾਂਗੇ ਤਾਂ ਬੜਾ ਅੱਛਾ ਹੋ ਜਾਂਦਾ ਹੈ ਆਟਾ। ਇਹ ਆਪਾਂ ਇਹਨੂੰ ਢੱਕ ਦਿੰਦੇ ਹਾਂ ਤੇ ਇੱਧਰ ਆਪਾਂ ਦੇਖਦੇ ਹਾਂ ਗਾਜਰਾਂ। ਆਹ ਦੇਖੋ ਜੀ, ਬਸ ਇਹ ਗਾਜਰਾਂ ਦਾ ਤੇਜ਼ ਅੱਗ ਤੇ ਇਹਨੂੰ ਕਰਨਾ, ਮੋਇਸਚਰ ਇਹਦਾ ਬਿਲਕੁਲ ਡਰਾਈ ਹੋ ਜਾਵੇ। ਦੇਖੋ, ਇਹ ਪਾਣੀ ਬਿਲਕੁਲ ਵੀ ਨਹੀਂ ਕਿਧਰੇ ਵੀ ਇਹਦਾ ਨਿਕਲ ਰਿਹਾ। ਇਹ ਥੋੜ੍ਹਾ ਜਿਹਾ ਪਾਣੀ ਮੈਂ ਪਹਿਲਾਂ ਨਿਚੋੜ ਵੀ ਲਿਆ ਸੀ, ਫਿਰ ਉਹ ਥੋੜ੍ਹੀਆਂ ਨਾ ਕਰੰਚੀ ਅੱਛੀਆਂ ਲੱਗਦੀਆਂ, ਨਹੀਂ ਤੇ ਉਹ ਗਲ ਜਾਂਦੀਆਂ ਤੇ ਉਹ ਲਿਸ ਲਿਸੀਆਂ ਜਿਹੀਆਂ ਹੋ ਜਾਂਦੀਆਂ, ਉਹ ਨਹੀਂ ਸਵਾਦ ਲੱਗਦੀਆਂ।
ਦੇਖੋ, ਇਹ ਵੀ ਆਪਾਂ ਸਾਡਾ ਉਨੀ ਦੇਰ ਤੱਕ ਆਟਾ ਹੋ ਜਾਏਗਾ ਤੇ ਇਹ ਵੀ ਬਸ ਮੈਂ ਹੁਣ ਗੈਸ ਬੰਦ ਕਰ ਦਿੰਨੀ ਆ ਤੇ ਠੰਡੀਆਂ ਹੋ ਜਾਣਗੀਆਂ ਤਾਂ ਫਿਰ ਇਹਦੇ 'ਚ ਆਪਾਂ ਮਸਾਲੇ ਪਾਉਂਦੇ ਹਾਂ। ਮਸਾਲੇ ਨੋਰਮਲ ਹੀ ਪਾਣੇ ਆ, ਮੈਂ ਦੱਸਾਂਗੀ ਪਾਉਣ ਵੇਲੇ, ਜੋ ਆਪਾਂ ਆਲੂ, ਮੂਲੀਆਂ, ਗੋਭੀ ਵਾਲੇ ਪਰੌਂਠਿਆਂ 'ਚ ਪਾਉਂਦੇ ਆ। ਪਿਆਜ਼ ਨਹੀਂ ਇਹਦੇ 'ਚ ਬਸ ਪਾਣੇ। ਇਹ ਮੈਂ ਤੁਹਾਨੂੰ ਫਿਰ ਆਪਾਂ ਇਹ ਠੰਡਾ ਹੋ ਜਾਏ, ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਇਹ ਆਟੇ ਨੂੰ ਹੋ ਗਏ ਮੇਰੇ 15-20 ਮਿੰਟ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਮਲ ਲਵਾਂਗੇ। ਇਹਨੂੰ ਚੰਗੀ ਤਰ੍ਹਾਂ ਮਲਿਆ ਹੋਵੇ ਨਾ ਤਾਂ ਪਰੌਂਠਾ ਬਹੁਤ ਸਵਾਦ ਤੇ ਸੌਫਟ ਬਣਦਾ ਹੈ। ਅੱਜ ਕੱਲ੍ਹ ਤੇ ਆਪਾਂ ਥੋੜ੍ਹੀ ਦੇਰ ਰੱਖ ਦਿੰਦੇ ਹਾਂ ਮਲ ਕੇ ਵੀ ਫੇਰ, ਨਹੀਂ ਤੇ ਅੱਗੇ ਲੇਡੀਜ਼ ਗੋਹ ਗੋਹ ਕੇ ਘੰਟਾ ਮਲ ਮਲ ਕੇ, ਐਨ ਮੁੱਕੀਆਂ ਮਾਰ ਮਾਰ ਕੇ ਕਿੰਨਾ ਸੌਫਟ ਆਟਾ ਐਨ ਗੁੰਨਦੀਆਂ ਸੀ। ਇਹ ਹੁਣ ਥੋੜ੍ਹੀ ਦੇਰ ਰੱਖ ਲਓ ਨਾ, ਫਿਰ ਬੜਾ ਸਮੂਥ ਹੋ ਜਾਂਦਾ ਫਟਾਫਟ। ਆਹ ਦੇਖੋ ਜੀ, ਇਹ ਸਾਡਾ ਆਟਾ ਹੋ ਗਿਆ ਤਿਆਰ। ਦੇਖੋ, ਤੇ ਹੁਣ ਆਪਾਂ ਇਹ ਕਰਾਂਗੇ ਤਿਆਰ ਗਾਜਰ ਦਾ। ਮੇਰਾ ਮਿਕਸ ਠੰਡਾ ਹੋ ਗਿਆ ਤੇ ਇਹਦੇ ਵਿੱਚ ਹੁਣ ਮੈਂ ਪਾਵਾਂਗੀ ਹਰਾ ਧਨੀਆ ਕੱਟਿਆ ਹੋਇਆ, ਇਹ ਅਦਰਕ ਬਰੀਕ ਕੱਟਿਆ ਹੋਇਆ, ਹਰੀ ਮਿਰਚ, ਇਹ ਦੇਖੋ ਜੀ ਨਮਕ। ਇਹਦੇ ਵਿੱਚ ਮੈਂ ਤਕਰੀਬਨ ਅੱਧਾ ਕੁ ਚਮਚ, ਪੌਣਾ ਚਮਚ ਪਾਇਆ ਨਮਕ ਦਾ, ਤੁਸੀਂ ਟੇਸਟ ਮੁਤਾਬਕ ਪਾ ਸਕਦੇ ਹੋ। ਜਵੈਣ ਚੌਥਾ ਹਿੱਸਾ ਚਮਚ ਦਾ, ਕਿਉਂਕਿ ਮੇਰੀਆਂ ਥੋੜ੍ਹੀਆਂ ਗਾਜਰਾਂ। ਇਹ ਥੋੜ੍ਹਾ ਜਿਹਾ ਮੈਂ ਅਮਚੂਰ ਪਾਇਆ, ਥੋੜ੍ਹਾ ਅਨਾਰਦਾਨਾ, ਕਿਉਂ ਅਨਾਰਦਾਨਾ ਮੈਨੂੰ ਅੱਛਾ ਲੱਗਦਾ, ਵੈਸੇ ਤੁਸੀਂ ਇੱਕ ਚੀਜ਼ ਵੀ ਪਾ ਸਕਦੇ ਹੋ। ਥੋੜ੍ਹਾ ਜਿਹਾ ਲਾਲ ਮਿਰਚ ਤੇ ਇਹ ਧਨੀਆ ਪਾਊਡਰ, ਇਹ ਸਾਰਾ ਕੁਝ ਪਾ ਕੇ ਤਾਂ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਣਾ। ਅੱਛੀ ਤਰ੍ਹਾਂ ਇਹਨਾਂ ਨੂੰ ਮਿਕਸ ਕਰਕੇ ਤੇ ਫਿਰ ਆਪਾਂ ਹੁਣ ਬਣਾਉਂਦੇ ਹਾਂ ਪਰੌਂਠੇ। ਇਹ ਹੁਣ ਆਪਾਂ ਲੋੜ ਮੁਤਾਬਕ ਜਿੰਨਾ ਤੁਸੀਂ ਵੱਡਾ ਬਣਾਉਣਾ ਹੈ, ਓਨਾ ਤੁਸੀਂ ਪੇੜੇ ਕਰ ਲਓ। ਦੇਖੋ। ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਨੇ ਗੋਲ ਪੇੜੇ ਕਰ ਲਾਂਗੇ। ਦੇਖੋ ਜੀ। ਚਲਿਏ। ਹਾਂਜੀ, ਇਹ ਮੇਰੀ ਵਿੱਚ ਵੀਡੀਓ ਨਾ ਪਤਾ ਨਹੀਂ ਚੱਲਿਆ, ਕਿਸੇ ਕਾਰਨ ਕਰਕੇ ਰੁਕ ਗਈ ਸੀ, ਤਾਂ ਇਹ ਮੇਰੀ ਬੰਦ ਹੋ ਗਈ ਸੀ, ਹੈਂ। ਇਹ ਮੈਂ ਤੁਹਾਨੂੰ ਦੁਬਾਰਾ ਦੱਸਦੀ ਹਾਂ। ਇਹ ਪੇੜਾ ਬਣਾਇਆ ਤਾਂ ਇਸ ਨੂੰ ਸੌਫਟ ਹੱਥਾਂ ਨਾਲ ਵੇਲ ਲੈਣਾ। ਇਹ ਮੈਂ ਜਿਹੜਾ ਪਹਿਲਾਂ ਪਾਇਆ, ਤੁਹਾਨੂੰ ਮੈਂ ਦਿਖਾਨੀ ਹਾਂ। ਆਹ ਦੇਖੋ ਜੀ, ਆਰਾਮ ਨਾਲ ਪੋਲਾ ਪੋਲਾ ਇਹਨੂੰ ਵੇਲਣਾ ਤਾਂ ਕਿ ਇਹ ਫਟੇ ਨਾ। ਆਹ ਦੇਖੋ ਜੀ। ਤੇ ਇਹ ਆਪਾਂ ਇਹਨੂੰ ਤੁਸੀਂ ਪਲਟ ਕੇ ਇਹਨਾਂ ਨੂੰ ਪਕਾ ਲੈਣਾ। ਤੇ ਥੋੜ੍ਹਾ ਜਿਹਾ ਘਿਓ ਲਗਾ ਕੇ ਤੇ ਆਰਾਮ ਨਾਲ ਇਹ ਇਸ ਤਰ੍ਹਾਂ ਪਾ ਦੇਣਾ। ਠੀਕ ਹੈ, ਤੇ ਮੈਂ ਫਿਰ ਇੱਕ ਤੁਹਾਨੂੰ ਬਣਾ ਕੇ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਆਪਾਂ ਇੰਨਾ ਹਿੱਸਾ ਇਹਦਾ ਕਰਕੇ ਤੇ ਇਹਦੇ ਵਿੱਚ ਇਹ ਮਿਕਸਚਰ ਪਾਉਣਾ ਹੈ। ਆਹ ਦੇਖੋ। ਤੇ ਇਹਨੂੰ ਆਪਾਂ ਇਸ ਤਰ੍ਹਾਂ ਵੇਲ ਲਵਾਂਗੇ। ਠੀਕ ਹੈ ਜੀ। ਤੇ ਇਹਨੂੰ ਦੇਖੋ, ਆਪਾਂ ਇੰਜ ਪਕਾਈ ਜਾਵਾਂਗੇ। ਤੁਸੀਂ ਜਿੰਨਾ ਮਰਜ਼ੀ ਜ਼ਿਆਦਾ ਤਲ ਕੇ ਪਸੰਦ ਕਰਦੇ ਹੋ ਤਾਂ ਜ਼ਿਆਦਾ ਘਿਓ ਪਾ ਲਓ, ਤੇ ਮੈਂ ਹੁਣ ਥੋੜ੍ਹਾ ਹੀ ਪਾਵਾਂਗੀ।
ਇਹ ਸਾਡੇ ਪਰਾਂਠੇ ਹੋ ਗਏ ਤਿਆਰ। ਤੇ ਹੁਣ ਆਪਾਂ ਪਲੇਟਿੰਗ ਕਰਦੇ ਹਾਂ। ਚਲੋ ਜੀ, ਇਹ ਸਾਡਾ ਗਾਜਰ ਵਾਲਾ ਪਰੌਂਠਾ ਤਿਆਰ ਹੋ ਗਿਆ। ਲਓ ਜੀ, ਖਾਓ। ਠੀਕ ਹੈ ਜੀ, ਜੇ ਪਸੰਦ ਆਇਆ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਮੇਰੇ ਚੈਨਲ ਤੇ ਸਬਸਕ੍ਰਾਈਬ ਵੀ ਕਰਨਾ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਸਤਿ ਸ਼੍ਰੀ ਅਕਾਲ।